ਕੋਈ ਬਿਮਾਰੀ ਵੀ ਸੀਰੀਅਸ ਹਾਲਤ ਵਿੱਚ ਜਦ ਪਹੁੰਚਦੀ ਹੈ, ਉਹ ਇੱਕ ਦਿਨ 'ਚ ਨਹੀਂ ਪਹੁੰਚਦੀ। ਬਿਮਾਰੀ ਬਹੁਤ ਪਹਿਲਾਂ ਹੁੰਦੀ ਆ, ਅਸੀਂ ਉਹਤੇ ਗੌਰ ਨਹੀਂ ਕਰਦੇ। ਜਦ ਉਹ ਬਿਲਕੁਲ ਸੀਰੀਅਸ ਹਾਲਤ ਵਿੱਚ ਪਹੁੰਚ ਜਾਂਦੀ ਹੈ, ਫਿਰ ਅਸੀਂ ਉਹਦੇ ਵੱਲ, ਸਾਨੂੰ ਉਹ ਲੱਗਦਾ ਵੀ ਇਹ ਭਿਆਨਕ ਰੂਪ ਧਾਰਨ ਕਰ ਗਈ। ਅਸ਼ਾਂਤੀ ਅੱਜ ਦੀ ਨਹੀਂ ਹੈ ਲੋਕਾਂ 'ਚ, ਅਸ਼ਾਂਤੀ ਹਮੇਸ਼ਾ ਹੀ ਰਹੀ ਹੈ, ਹਮੇਸ਼ਾ ਹੀ ਰਹਿੰਦੀ ਹੈ। ਜਿਹੜਾ ਆਹ ਰਾਜ ਹੈ ਨਾ, ਸ਼ੈਤਾਨ ਦਾ ਰਾਜ, ਦਿਮਾਗ ਦਾ ਰਾਜ, ਜਿਹੜੇ ਲੋਕ ਦਿਮਾਗ ਦੇ ਵਿੱਚ ਮੰਨਦੇ ਨੇ ਦਸਮ ਦੁਆਰ, ਉਹਨਾਂ ਦੀ ਜਿਹੜੀ ਸੋਚ ਹੈ, ਉਹ ਸੋਚ ਡਿਸਟਰਬ, ਖੁਦ ਡਿਸਟਰਬ ਹੈ ਜਿਹੜਾ ਆਦਮੀ, ਉਹ ਦੁਨੀਆ ਨੂੰ ਦਾ ਜੇ ਦੁਨੀਆ ਨੂੰ ਗਾਈਡ ਕਰੂਗਾ, ਦੁਨੀਆ ਨੂੰ ਡਿਸਟਰਬ ਕਰ ਦੂਗਾ। ਜੇ ਰਾਜਾ ਹੀ ਡਿਸਟਰਬ ਹੈ, ਡਿਸਟਰਬ Mind ਉਹਦਾ ਡਿਸਟਰਬ ਹੈ ਰਾਜੇ ਦਾ, ਤਾਂ ਪ੍ਰਜਾ ਦਾ Mind ਡਿਸਟਰਬ ਕਿਉਂ ਨਹੀਂ ਹੋਊ? ਜਥਾ ਰਾਜਾ ਤਥਾ ਪ੍ਰਜਾ, ਇਹ ਤਾਂ ਸੱਚ ਹੈ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਜਥਾ ਰਾਜਾ ਤਥਾ ਪ੍ਰਜਾ ਧਰਮ ਦਾ ਸੱਚ ਹੈ, ਧਰਮ ਦੀ ਹਕੀਕਤ ਹੈ ਇਹ। ਪਰ ਇਹ ਜਿਹੜੇ ਸ਼ੈਤਾਨ ਨੇ ਧਰਮ ਨੂੰ ਨਹੀਂ ਮੰਨਦੇ। ਪੜ੍ਹਾਈ ਜਾਂਦੀ ਹੈ ਸਾਨੂੰ ਇਹ ਗੱਲਾਂ, ਅਸੀਂ ਬੋਲਦੇ ਹਾਂ ਧਰਮ ਦੀਆਂ ਗੱਲਾਂ, ਪਰ ਇਹਨੂੰ ਇਗਨੋਰ ਕਰਦੇ ਹਾਂ। ਜੇ ਪ੍ਰਜਾ ਬੇਈਮਾਨ ਹੈ ਤਾਂ ਰਾਜਾ ਬੇਈਮਾਨ ਹੈ। ਬੇਈਮਾਨਾਂ ਵਾਸਤੇ ਉਹਦੇ ਕੋਲ ਰਿਆਇਤ ਹੈ, ਉਹਦਾ ਸਲੂਕ ਬੇਈਮਾਨਾਂ ਵਾਸਤੇ ਬਹੁਤ ਸਖਤ ਨਹੀਂ ਹੈ। ਬੇਈਮਾਨਾਂ ਨੂੰ ਉੱਥੇ ਗੁੰਜਾਇਸ਼ ਹੈ ਛੁੱਟ ਜਾਣ ਦੀ, ਰਿਆਇਤ ਹੈ ਬੇਈਮਾਨਾਂ ਨਾਲ, ਤਾਂ ਬੇਈਮਾਨੀ ਪਨਪਦੀ ਹੈ। ਬੇਈਮਾਨੀ ਪਨਪ ਨਹੀਂ ਸਕਦੀ। ਇੱਕ ਪਾਸੇ ਤਾਂ ਅਸੀਂ ਕਹਿੰਦੇ nip the evil in the bud, ਇੱਕ ਪਾਸੇ ਇੱਕ ਬੇਈਮਾਨੀ ਦੇ ਅਸੀਂ ਦਰਖਤ ਵੱਡੇ ਵੱਡੇ ਪਹਾੜ ਪੈਦਾ ਹੋਣ ਦਿੰਦੇ ਹਾਂ ਆਪਣੀ ਦੇਖ ਰੇਖ ਹੇਠ। ਤੇ ਸਾਡੀ ਦੋਗਲੀ ਨੀਤੀ ਹੈ, ਇਹ ਕਾਰਨ ਹੈ, ਦੁਬਿਧਾ ਹੈ ਇਹ ਸਾਡੀ। ਸਾਨੂੰ ਪਤਾ ਹੈ ਅਛਾਈਆਂ ਦੀਆਂ ਗੱਲਾਂ ਮੂੰਹ ਨਾਲ ਕਰਦੇ ਹਾਂ, ਬੁਰਾਈ ਸਾਡੇ ਅੰਦਰ ਹੈ। ਮੂੰਹ ਦੇ ਵਿੱਚ ਰਾਮ ਹੈ ਔਰ ਮਨ ਮੇਂ ਹੈ ਰਾਵਣ। ਰਾਵਣ ਦਾ ਸੁਭਾਅ ਸਾਡਾ ਅੰਦਰੋਂ ਮਨ ਰਾਵਣ ਆ ਅਸੀਂ, ਬਾਹਰੋਂ ਅਸੀਂ ਰਾਮ ਦੀਆਂ ਗੱਲਾਂ ਕਰਦੇ ਹਾਂ, ਬਾਹਰੋਂ ਰਾਮ ਰਾਜ ਦੀਆਂ ਗੱਲਾਂ ਕਰਦੇ ਹਾਂ,
ਅੰਦਰ ਮੰਦਰ।
ਫਿਰ ਰਾਵਣ ਰਾਜ ਕਿੱਥੋਂ ਆ ਗਿਆ ਹੈ ਜੇ ਰਾਮ ਰਾਜ ਦੀਆਂ ਗੱਲਾਂ ਕਰਦੇ ਹਾਂ? ਅਸੀਂ ਰਾਮ ਰਾਜ ਦੇ ਹਾਮੀ, ਰਾਜ ਕਰਦੇ ਹੋਈਏ ਔਰ ਰਾਵਣ ਅਸ਼ਾਂਤੀ ਹੋਵੇ, ਇਹਦਾ ਨਾਲ ਸਾਡੇ ਕਥਨੀ ਔਰ ਕਰਨੀ 'ਚ ਫਰਕ ਹੈ।
ਸਾਡੇ ਮੂੰਹ ਦੇ ਵਿੱਚ ਕੁਛ ਹੈ, ਮਨ ਵਿੱਚ ਕੁਛ ਹੈ। ਜਿੰਨਾ ਚਿਰ ਇਹ ਰਹੂ, ਹਾਲਾਤ ਇਹ ਰਹਿਣਗੇ, ਅਸ਼ਾਂਤੀ ਰਹੂਗੀ। ਅਸ਼ਾਂਤੀ ਨੂੰ ਅਸੀਂ ਟੈਂਪਰੇਰੀ, ਜਿਵੇਂ ਅੱਗ ਜਲਦੀ ਹੈ, ਪਾਣੀ ਦਾ ਥੋੜ੍ਹਾ ਛਿੱਟਾ ਮਾਰਤਾ, ਥੋੜ੍ਹੀ ਦੇਰ ਵਾਸਤੇ ਉਹ ਸ਼ਾਂਤ ਹੋ ਗਈ। ਲੱਕੜਾਂ ਅਸੀਂ ਹੋਰ ਸੁੱਟੀ ਜਾਂਦੇ ਹਾਂ ਉੱਤੇ, ਲੱਕੜਾਂ ਨਹੀਂ ਪਾਉਣ ਤੇ ਹਟਦੇ। ਕੰਮ ਅਸੀਂ ਇਹੋ ਜਿਹੇ ਕਰੀ ਜਾਂਦੇ ਹਾਂ ਜਿਹਨਾਂ ਲੋਕਾਂ 'ਚ ਅਸ਼ਾਂਤੀ ਫੈਲੇ। ਸਰਕਾਰ ਦੇ ਕੰਮ ਸ਼ਾਂਤ ਕਰਾਉਣ ਦੇ ਨਹੀਂ ਹੈ ਪਬਲਿਕ ਨੂੰ, ਟਾਈਮ ਟਪਾਉਣ ਦੇ ਨੇ, ਟਾਈਮ ਟਪਾਉਣ ਦੇ ਨੇ। ਟਾਈਮ ਟੱਪ ਜਾਵੇ, ਜਿੰਨਾ ਟਾਈਮ ਟੱਪ ਜਾਵੇ, ਜਿੰਨਾ ਟਾਈਮ ਟੱਪ ਜਾਵੇ, ਛਿੱਟੇ ਮਾਰਿਆਂ ਤੇ ਮਾੜਾ ਜਿਹਾ ਕੰਪਰੋਮਾਈਜ਼ ਨਾਲ ਝੂਠ ਬੋਲ ਲਿਆ ਬਈ ਥਾਂ ਤੁਹਾਨੂੰ ਆਹ ਦੇ ਦਾਂਗੇ, ਉਹ ਦੇ ਦਾਂਗੇ, ਸ਼ਾਂਤ ਕਰ ਲਿਆ, ਫਿਰ ਦਿੱਤਾ ਹੈ ਨਹੀਂ, ਫਿਰ ਉਹ ਸ਼ਾਂਤੀ ਫਿਰ ਪੈਦਾ ਹੋ ਜਾਂਦੀ ਹੈ। ਇੱਕ ਦਿਨ 'ਚ ਨਹੀਂ ਹੋਇਆ ਹੋਇਆ।
ਨਹੀਂ, ਤੁਹਾਨੂੰ ਲੱਗਦਾ ਕਿ ਹੁਣ ਇਹ ਬੁਲਬੁਲਾ ਫੁੱਟਣ ਦਾ ਟਾਈਮ ਆ ਗਿਆ?
ਬੁਲਬੁਲਾ ਫੁੱਟਣ ਦਾ ਬਹੁਤਾ ਜ਼ਿਆਦਾ ਦੇਖੋ, ਜਿੰਨਾ ਚਿਰ ਪਬਲਿਕ ਜਾਗਰੂਕਤਾ ਪਬਲਿਕ 'ਚ ਨਾ ਹੋਵੇ, ਓਨਾ ਚਿਰ ਲੀਡਰ ਜਿਹੜੇ ਨੇ ਧੋਖਾ ਦੇ ਸਕਦੇ ਨੇ ਪਬਲਿਕ ਨੂੰ। ਹੁਣ ਪਬਲਿਕ ਹੀ ਜਾਣਦੀ ਹੈ ਸਭ ਕੁਛ, ਪਬਲਿਕ ਇੰਨੀ ਸਿਆਣੀ ਹੋ ਗਈ, ਜਾਗਰੂਕਤਾ ਬੱਚੇ ਬੱਚੇ 'ਚ ਆ ਗਈ, ਮੋਬਾਈਲ ਸਭ ਕੋਲ ਹੈ, ਸਾਰੇ ਖਬਰਾਂ ਸੁਣਦੇ ਨੇ। ਅਖਬਾਰ ਅੱਗੇ ਕੋਈ ਜਾਣਦਾ ਹੀ ਨਹੀਂ ਸੀ ਅਖਬਾਰ ਕੀ ਕਹਿੰਦੇ ਨੇ, ਮਿੰਟਾਂ ਸਕਿੰਟਾਂ 'ਚ ਖਬਰਾਂ ਵਰਲਡ ਚਲੀਆਂ ਜਾਂਦੀਆਂ ਨੇ। ਫਿਰ ਆਪੋਜੀਸ਼ਨ ਹੈ ਹਰੇਕ ਕਿਸੇ ਦੀ, ਆਪੋਜੀਸ਼ਨ ਉਹਨਾਂ ਦੇ ਖਿਲਾਫ ਭੜਕਾਉਂਦੀ ਹੈ, ਔਰ ਜਦ ਦੂਈ ਆਪੋਜੀਸ਼ਨ ਹੋਵੇ ਦੂਜਿਆਂ ਦੇ ਖਿਲਾਫ ਭੜਕਾਉਂਦੀ ਹੈ। ਸਰਕਾਰ ਕੋਈ ਇੱਕ ਆਦਮੀ ਦੀ ਤਾਂ ਹੈ ਨਹੀਂ।
ਹਾਂਜੀ ਬਾਪੂ ਜੀ।
ਜਦੋਂ ਸਰਕਾਰ ਬਣਦੀ ਹੈ
ਹੂੰ ਹੂੰ
ਤਾਂ ਕਰੋੜਾਂ ਅਰਬਾਂ ਰੁਪਈਏ ਖਰਚ ਕਰਕੇ ਬਣਦੀ ਹੈ।
ਜੀ ਬਾਪੂ ਜੀ।
ਜਿਹੜੇ ਲੋਕ ਸਰਕਾਰ ਨੂੰ ਫੰਡ ਦਿੰਦੇ ਨੇ ਉਹ ਕਾਹਦੇ ਦਿੰਦੇ ਨੇ? ਕਮਾਉਣ ਵਾਸਤੇ।
ਵੀ ਫਿਊਚਰ 'ਚ ਉਹਨਾਂ ਦਾ ਫਾਇਦਾ ਹੋਏਗਾ।
ਸਰਕਾਰ ਉਸ ਮਤਲਬ ਵਾਸਤੇ ਬਣਦੀ ਹੋਈ ਨਹੀਂ ਜਿਹੜੀ ਗੱਲਾਂ ਮੂੰਹ ਨਾਲ ਕਰਦੀ। ਸਿਆਸਤ ਇੱਕ ਬਿਜ਼ਨਸ ਹੈ, ਕਮਾਈ ਦਾ ਸਾਧਨ ਹੈ, ਪ੍ਰਾਪਰਟੀ ਬਣਾਉਣ ਦਾ ਸਾਧਨ ਹੈ, ਔਰ ਆਪਣੇ ਦੇਸ਼ ਦੇ ਲੋਕਾਂ ਦੀ ਹੀ ਪ੍ਰਾਪਰਟੀ
ਹੂੰ
ਨੂੰ ਹੜੱਪ ਕਰਕੇ ਕੁਛ ਆਦਮੀ
ਹੂੰ ਹੂੰ
ਆਪਣੇ ਕਬਜ਼ੇ 'ਚ ਕਰ ਲੈਣ, ਕਿਸੇ ਤਰੀਕੇ ਨਾਲ ਵੀ ਕਰ ਲੈਣ ਚਾਹੇ,
ਹੂੰ ਹੂੰ
ਇਹ ਕੋਈ ਸਰਕਾਰ ਦਾ ਕੰਮ ਥੋੜ੍ਹੀ ਹੈ। ਇਹ ਸਰਕਾਰ ਦਾ ਕੰਮ ਥੋੜ੍ਹੀ ਹੈ।
ਅੱਜ ਕੱਲ੍ਹ
ਸਰਕਾਰ ਤਾਂ ਐਸੇ ਚੋਰਾਂ ਵਾਸਤੇ ਹੁੰਦੀ ਹੈ ਵੀ ਇਹ ਕੰਮ ਹੋਵੇ ਨਾ, ਸਰਕਾਰਾਂ ਖੁਦ ਕਰ ਰਹੀਆਂ ਨੇ। ਇਹਨੂੰ ਮੈਂ ਸਰਕਾਰ ਮੰਨਦਾ ਹੀ ਨਹੀਂ। ਇਹ ਰਾਜ ਪ੍ਰਬੰਧ ਡਿਫੈਕਟਿਵ ਹੈ।
ਹੁਣ ਬਾਪੂ ਜੀ, ਬਿਲਕੁਲ ਠੀਕ ਹੈ।
ਸ਼ੈਤਾਨ ਦਾ ਰਾਜ ਹੈ। ਸਵਾਰਥ ਦਾ ਰਾਜ ਹੈ। ਸਵਾਰਥੀ ਪਬਲਿਕ ਦਾ ਨਹੀਂ ਫਾਇਦਾ ਸੋਚਦੇ ਹੁੰਦੇ, ਆਪਣਾ ਫਾਇਦਾ ਸੋਚਦਾ ਹੁੰਦਾ। ਜਦੋਂ ਇਹ ਮੰਨਦੇ ਨੇ ਕਿ 1 ਰੁਪਈਆ ਗਵਰਨਮੈਂਟ ਦਾ ਜੇ ਖਰਚ ਹੁੰਦਾ ਹੈ ਪਬਲਿਕ ਵਾਸਤੇ, ਪਬਲਿਕ ਕੋਲ 15 ਪੈਸੇ ਪਹੁੰਚਦੇ ਨੇ, 85 ਪੈਸੇ ਕਿੱਥੇ ਗਏ?
ਉਹੀ ਭ੍ਰਿਸ਼ਟਾਚਾਰ ਜਿਹਨੂੰ ਕਹਿੰਦੇ ਹਾਂ ਅਸੀਂ।
ਫਿਰ ਉਹ ਸਰਕਾਰ ਪਬਲਿਕ ਵਾਸਤੇ ਕਹਿਣ ਨੂੰ ਹੈ, ਪਬਲਿਕ ਦੀ ਗਵਰਨਮੈਂਟ, ਪਬਲਿਕ ਵਾਸਤੇ ਗਵਰਨਮੈਂਟ, ਪਬਲਿਕ ਦੁਆਰਾ ਗਵਰਨਮੈਂਟ, ਸਭ ਕਹਿਣ ਦੀਆਂ ਗੱਲਾਂ ਨੇ, ਪ੍ਰੈਕਟੀਕਲ ਹੈ ਹੀ ਨਹੀਂ।
ਪਬਲਿਕ ਉਹ ਗੱਲ ਪ੍ਰੈਕਟੀਕਲ ਨਹੀਂ ਹੈ।
ਕਿੰਨਾ ਚਿਰ ਇਹ ਧੋਖਾ ਖਾਂਦੀ ਪਬਲਿਕ। ਅਸ਼ਾਂਤੀ ਹੈ, ਵੱਧ ਰਹੀ ਹੈ। ਮੈਂ ਉੱਥੇ UNO ਦੇ ਵਿੱਚ ਜਿਹੜਾ ਕਿਹਾ ਲੈਕਚਰ, ਉਹਦੇ ਵਿੱਚ ਵੀ ਕਿਹਾ ਸੀ, ਅਸ਼ਾਂਤੀ ਉਦੋਂ ਹੁੰਦੀ ਹੈ ਜਦ ਅਸੀਂ ਪੁਲਿਸ ਦੁਆਰਾ ਰਾਜ ਲੋਕਾਂ ਦੇ ਦਿਮਾਗ ਤੇ ਕਰਦੇ ਹਾਂ। ਸ਼ੈਤਾਨ ਦਿਮਾਗ ਤੇ ਰਾਜ ਕਰਦਾ ਹੈ ਔਰ ਜੋ ਭਗਵਾਨ ਹੈ ਉਹ ਦਿਲ ਤੇ ਰਾਜ ਕਰਦਾ ਹੈ। ਦਿਲ 'ਚ ਸਾਰਿਆਂ ਦੇ ਭਗਵਾਨ ਵਾਸਤੇ ਇੱਜ਼ਤ ਹੈ, ਹਰ ਆਦਮੀ ਦੀ ਇੱਜ਼ਤ ਹੈ, ਹਰ ਆਦਮੀ ਦੇ ਅੰਦਰ ਪਿਆਰ ਹੈ।
ਹੁਣ ਬਿਲਕੁਲ।
ਉਹਦੇ ਵਾਸਤੇ ਹਰ ਕੋਈ ਕਹਿੰਦਾ ਭਗਵਾਨ ਮੇਰਾ, ਜਿੰਨਾ ਮੇਰਾ ਉਹ ਕਿਸੇ ਦਾ ਵੀ ਨਹੀਂ, ਹਰ ਆਦਮੀ ਕਹਿੰਦਾ। ਉਹਦੇ ਵਾਸਤੇ ਕਿਸੇ ਦੇ ਅੰਦਰ ਉਹ ਨਹੀਂ ਹੈ। ਕਿਉਂ ਉਹਦੇ ਵਾਸਤੇ ਕਿਉਂ ਨਹੀਂ ਹੈ? ਉਹਨੇ ਸੂਰਜ ਬਣਾਇਆ, ਸਭ ਵਾਸਤੇ ਇੱਕੋ ਜਿਹਾ, ਧੁੱਪੇ ਬੈਠ ਜਾਓ, ਕੋਈ ਪੈਸਾ ਨਹੀਂ ਲੱਗਦਾ।
ਕੋਈ ਭੇਦਭਾਵ ਨਹੀਂ,
ਇਹ ਤਾਂ ਦਰਖਤਾਂ ਵਾਸਤੇ ਵੀ ਹੈ, ਹਰ ਕਿਸੇ ਵਾਸਤੇ। ਧਰਤੀ ਬਣਾਈ ਹੈ ਸਭ ਵਾਸਤੇ, ਪਾਣੀ ਬਣਾਇਆ ਫ੍ਰੀ, ਹਵਾ ਬਣਾਈ ਹੈ ਫ੍ਰੀ। ਤੇ ਇੱਥੇ ਤਾਂ ਪਰਮੇਸ਼ਰ ਦੀ ਬਣਾਈ ਹੋਈ ਚੀਜ਼ ਤੋਂ ਖੋਹ ਕੇ ਮੁੱਲ ਵੇਚਣ ਲੱਗ ਗਏ। ਹਵਾ 'ਚ ਆਕਸੀਜਨ ਕੱਢ ਕੇ ਮੁੱਲ ਵੇਚਦੇ ਨੇ।
ਸ਼ੈਤਾਨ ਦਾ ਰਾਜ ਆ ਗਿਆ ਹੈ।
ਪਾਣੀ ਤੁਹਾਡੇ ਮੁੱਲ ਵਿਕਦਾ, ਪੋਲਿਊਟ ਆਪ ਕਰਤਾ, ਦਵਾਈਆਂ ਬਣਾ ਬਣਾ ਵੇਚੀਆਂ, ਪਾਣੀ ਖਰਾਬ ਕਰਤਾ, ਹੁਣ ਪਾਣੀ ਨੂੰ ਪਿਉਰੀਫਾਈ ਕਰਕੇ ਆਪ ਵੇਚਦੇ ਨੇ। ਤਾਂ ਵਪਾਰੀਕਰਨ ਹੋ ਗਿਆ ਸਾਰਾ, Nature ਦਾ ਹੀ ਵਪਾਰੀਕਰਨ ਕਰਤਾ ਤੁਸੀਂ ਤਾਂ। ਉਹ ਸ਼ਾਂਤੀ ਕਿਉਂ ਨਾ ਹੋਵੇ? ਸ਼ਾਂਤੀ ਵਾਸਤੇ ਅਸੀਂ ਕੀਤਾ ਕੀ ਹੈ ਉਹ ਦੱਸੋ, ਕੀ ਕਰ ਰਹੇ ਹਾਂ, ਕੀ ਕੀਤਾ? ਤੇ ਕਰ ਨਹੀਂ ਰਹੇ ਕੁਛ, ਟਾਈਮ ਟਪਾ ਰਹੇ ਹਾਂ।
ਅਸ਼ਾਂਤੀ ਹੋਣੀ ਹੈ ਫਿਰ।
ਤੇ ਫਿਰ ਉਹਦਾ ਇਲਾਜ ਕਿਵੇਂ? ਕੋਈ ਬਿਮਾਰੀ ਦਾ ਤਾਂ ਇਲਾਜ ਕੋਈ ਕਰ ਹੀ ਨਹੀਂ ਰਿਹਾ।
ਹਜੇ ਤਾਂ ਬਾਪੂ ਜੀ ਬਿਮਾਰੀ ਦਾ ਹੀ ਨਹੀਂ ਪਤਾ ਸੀ ਨਾ ਹਜੇ ਤੱਕ ਤਾਂ।
ਹੋ ਸਕਦਾ ਸੀ। ਬਿਮਾਰੀ ਸਭ ਪਤਾ ਹੈ।
ਅੱਛਾ।
ਸਭ ਪਤਾ ਹੈ, ਇਹ ਨਹੀਂ ਪਤਾ ਨਹੀਂ ਹੈ। ਕਹਿੰਦਾ ਚਲੋ ਜਾਂ ਟਾਈਮ ਆਊ ਦੇਖੀ ਜਾਊ, ਹਾਲੇ ਉਧਾਰ ਲਈ ਜਾਓ, ਖਾਈ ਜਾਓ।
ਹੂੰ।
ਤੁਸੀਂ ਉਧਾਰ ਲਈ ਜਾਂਦੇ ਹੋ, ਖਾਈ ਜਾਂਦੇ ਹੋ। ਉਧਾਰ ਕਿਹਦੇ ਜੁੰਮੇ? ਮੁਲਕ ਦੇ ਜੁੰਮੇ। ਦਿਵਾਲਾ ਕਿਹਦਾ ਨਿਕਲੂ? ਮੁਲਕ ਦਾ।
ਚੁਕਾਉਣਾ ਜਦੋਂ ਪਏਗਾ ਉਸ ਟਾਈਮ ਫਿਰ ਕਿੱਦਾਂ ਚੁਕਾਵਾਂਗੇ?
ਨਹੀਂ ਤਾਂ ਤੁਸੀਂ ਆਰਥਿਕ ਗੁਲਾਮੀ ਚ ਆ ਗਏ। ਇਹ ਆਰਥਿਕ ਗੁਲਾਮੀ ਹੈ ਤੁਹਾਡੀ। ਜਿਹੜੇ ਤੁਹਾਨੂੰ ਕਰਜ਼ਾ ਦਿੰਦੇ ਨੇ ਉਹ ਕਹਿੰਦੇ ਤੁਸੀਂ ਸਬਸਿਡੀਆਂ ਨਹੀਂ ਦੇ ਸਕਦੇ।
ਹੂੰ।
ਸਬਸਿਡੀਆਂ ਦਵੋਗੇ, ਤੁਹਾਡਾ ਖਰਚਾ ਵਧੂ, ਸਾਡਾ ਮੋੜੋਗੇ ਕਿਵੇਂ ਖਰਚਾ? ਸਵਾਲ ਹੈ ਤੁਹਾਡੀ ਆਮਦਨ ਕਿਵੇਂ ਵਧੂ ਜੋ ਅਸੀਂ ਪੈਸਾ ਦਿੰਦੇ ਹਾਂ, ਤਾਂ ਕਿ ਮੈਂ ਵਿਆਜ ਤੁਸੀਂ ਸਾਡਾ ਮੂਲ ਮੋੜ ਸਕੂੰ।
ਮੂਲ ਮੋੜ ਸਕੋ।
ਉਹਨਾਂ ਨੂੰ ਚਾਹੀਦਾ ਵੀ ਇੱਦਾਂ ਕਰਨਾ। ਉਹ ਗੱਲ ਤਾਂ ਕਿਸਾਨ ਵੀ ਨਹੀਂ ਸੋਚ ਰਹੇ
ਬਾਪੂ ਜੀ, ਹੁਣ ਕਿਸਾਨਾਂ ਦਾ ਹਾਂ, ਹੁਣ ਸਾਡੇ
ਵੀ ਸਰਕਾਰ ਕੀ ਕਰੇ, ਮੈਨੂੰ ਮਿਲ ਜਵੇ ਖਸਮਾਂ ਨੂੰ ਖਾਵੇ ਦੇਸ਼, ਖਸਮਾਂ ਨੂੰ ਖਾਵੇ, ਸਰਕਾਰ ਕਿਵੇਂ ਚੱਲੇ? ਕੋਈ ਜ਼ਿੰਮੇਵਾਰੀ ਕਿਸੇ ਦੀ ਨਹੀਂ ਹੈ। ਹੁਣ ਸਰਕਾਰ ਨੇ 2 ਰੁਪਈਏ ਕਿਲੋ ਕਿਤੇ ਚੌਲ ਦੇਣੇ ਨੇ, ਕਿਤੇ ਕੁਛ ਦੇਣਾ, ਗਰੀਬ ਨੂੰ ਫ੍ਰੀ ਅਨਾਜ ਦੇਣਾ, ਸਰਕਾਰ ਕਿੱਥੋਂ ਦੇਵੇ? ਸਰਕਾਰਾਂ ਖੁਦ ਪ੍ਰੋਬਲਮ ਦੇ ਵਿੱਚ ਫਸ ਚੁੱਕੀਆਂ ਨੇ। ਜੋ ਕੁਛ ਇਹਨਾਂ ਨੇ ਕੀਤਾ,
ਇਸ ਦਾ ਪਰ ਹੁਣ ਇਹਦਾ ਹੱਲ ਕੀ ਹੋਏਗਾ ਬਾਪੂ ਜੀ?
ਆਪਣੀ ਕਰਨੀ ਨੂੰ ਭਰ ਰਹੇ ਨੇ ਸਾਰੇ।
ਕਿੱਦਾਂ ਹੱਲ ਹੋਏਗਾ ਜਿਹੜਾ ਇਹ ਕਿਸਾਨਾਂ ਦਾ ਮੁੱਦਾ ਹੈ?
ਕਿਹਦਾ ਇਹਦਾ ਹੱਲ? ਇਮਾਨਦਾਰੀ। ਜਿੱਦਣ ਇਮਾਨਦਾਰੀ ਤੇ ਆ ਜਾਣਗੇ ਬੇਈਮਾਨ, ਜਿੰਨਾ ਪੈਸਾ ਉਹਨਾਂ ਨੇ ਬੇਈਮਾਨੀ ਨਾਲ ਖਰੀਦਿਆ ਸਭ ਵਾਪਸ ਕਰ ਦੇਣਗੇ ਆਪੇ। ਇਮਾਨਦਾਰੀ ਮਜਬੂਰ ਕਰੂ ਉਹਨਾਂ ਨੂੰ, ਲੇਕਿਨ ਇੱਧਰ ਨੂੰ ਆਉਣਾ ਹੀ ਨਹੀਂ ਕਿਸੇ ਨੇ।
ਦੋਵੇਂ ਪੱਖ ਆਪਣਾ ਆਪਣਾ ਫਾਇਦਾ ਸੋਚ ਰਹੇ ਨੇ।
ਨਹੀਂ ਆਉਣਗੇ ਤਾਂ ਮਹਾਭਾਰਤ ਵਿੱਚ ਪਤਾ ਨਹੀਂ ਕੀ ਹੋਇਆ ਸੀ।
ਲੜਾਈ ਝਗੜਾ ਵਿਨਾਸ਼ ਵਿਨਾਸ਼ ਹੀ ਹੋਇਆ ਸੀ ਫਿਰ ਤਾਂ।
ਮਹਾਭਾਰਤ ਕੀ ਹੋਇਆ ਸੀ? ਦੁਬਾਰਾ ਹੁਣ ਤਾਂ ਵਰਲਡ ਦਾ ਹੋਊਗਾ, ਉਧਰ ਨੂੰ ਜਾ ਰਹੇ ਹਾਂ ਅਸੀਂ। ਕਿਉਂ ਬਈ ਇਹਨਾਂ ਨੇ ਪਾਰਟੀਆਂ ਇੰਨੀਆਂ ਬਣਾਈਆਂ ਨੇ, ਕਿਉਂ ਨਹੀਂ ਇੱਕ ਰਾਸ਼ਟਰੀ ਪਾਰਟੀ ਬਣਾਉਂਦੇ? ਇੱਕ ਸਰਕਾਰ ਜੇ ਚਾਹੁੰਦੀ ਵੀ ਹੈ ਕੁਛ ਕਰਨਾ, ਦੂਈ ਗੁੰਮਰਾਹ ਕਰਕੇ ਪਬਲਿਕ ਨੂੰ ਕਰ ਨਹੀਂ ਦਿੰਦੀ। ਦੂਈ ਪਾਰਟੀ ਤਾਂ ਪਬਲਿਕ ਦਾ ਭਲਾ ਚਾਹੁੰਦੀ ਹੈ,
ਨਹੀਂ।
ਉਹਦੇ ਚੰਗੇ ਕੰਮਾਂ ਦੀ ਵੀ ਨਿੰਦਿਆ ਕਰੀ ਜਾਂਦੀ ਹੈ। ਕਹਿੰਦੇ ਜੀ ਆਪੋਜੀਸ਼ਨ ਦਾ ਕੰਮ ਹੈ। ਬਿਲਕੁਲ ਨਹੀਂ, ਅਪਰਾਧ ਹੈ। ਆਪੋਜੀਸ਼ਨ ਦਾ ਕੰਮ ਬੈਨ ਹੋਣਾ ਚਾਹੀਦਾ ਇਸ ਗੱਲ ਤੇ। ਚੰਗੇ ਕੰਮਾਂ ਸਹਿਯੋਗ ਕਿਉਂ ਨਹੀਂ ਦਿੰਦੀਆਂ ਆਪੋਜੀਸ਼ਨ, ਕਿਉਂ ਨਹੀਂ ਦਿੰਦੀ? ਇਹਨਾਂ ਉਹ ਵੀ ਨਹੀਂ ਚਾਹੁੰਦੀ ਪਬਲਿਕ ਦਾ ਭਲਾ, ਭਲਾ ਆਪੋਜੀਸ਼ਨ ਵੀ ਨਹੀਂ ਚਾਹੁੰਦੀ ਪਬਲਿਕ ਦਾ। ਨਹੀਂ ਤਾਂ ਚੰਗਾ ਕੰਮ ਕਰਦੇ ਉਦੋਂ ਤਾਂ ਕਹੇ ਵੀ ਭਾਈ ਆਹ ਚੰਗਾ ਕੰਮ ਆ, ਅਸੀਂ ਤੁਹਾਡੇ ਨਾਲ, ਚਲੋ ਆਪਾਂ ਕਰੀਏ। ਇਹ ਤਾਂ ਬਦ ਤੇ ਬੱਤਰ ਫਿਰ ਮਰਜ਼ ਵੜਤਾ ਗਿਆ ਜੂੰ ਜੂੰ ਦਵਾ ਕੀ, ਤਾਂ ਉਹ ਗੱਲ ਹੈ
ਫਿਰ ਬਣੂਗਾ ਕੀ? ਨਾ ਉਹਨਾਂ ਨੇ ਸੁਧਰਨਾ, ਨਾ ਸਰਕਾਰਾਂ ਸੁਧਰਨਗੀਆਂ, ਨਾ ਪਾਰਟੀ ਸੁਧਰਨਗੀਆਂ, ਆਮ ਬੰਦਾ ਫਿਰ।
ਵਿਨਾਸ਼। ਜੇ ਮੌਕੇ ਸਿਰ ਅਸ਼ਾਂਤੀ ਨੂੰ ਨਾ ਸਮਝਿਆ ਜਾਵੇ ਔਰ ਕੰਟਰੋਲ ਕੀਤਾ ਜਾਵੇ, ਅਸ਼ਾਂਤੀ ਨੂੰ ਦੂਰ ਨਾ ਕੀਤਾ ਜਾਵੇ, ਤਾਂ ਉਹ 'ਚੋਂ ਕ੍ਰਾਂਤੀ ਪੈਦਾ ਹੋ ਜਾਂਦੀ ਹੈ।
ਹੂੰ
ਅਸ਼ਾਂਤੀ ਦੇ ਵਿੱਚੋਂ ਕ੍ਰਾਂਤੀ ਪੈਦਾ ਹੁੰਦੀ ਹੈ।
ਜੀ।
ਬਾਰੂਦ ਹੈ ਅਸ਼ਾਂਤੀ, ਪਰ ਜਦ ਬਰੂਦ ਨੂੰ ਅੱਗ ਫੜਦਾ ਫਿਰ ਕੀ ਹੁੰਦਾ?
ਫਿਰ ਫੜਦਾ ਉਹ ਤਬਾਹੀ ਲਿਆਂਦਾ।
ਉਹ ਗੱਲ ਹੈ। ਫਿਰ ਜੋ ਪਰਮੇਸ਼ਰ ਕਰੂ ਉਹ ਉਹ ਹੋ ਜੂ।
ਆਮ ਬੰਦਾ ਜੋ ਸ਼ਾਂਤੀ ਚਾਹੁੰਦਾ ਹੈ, ਜੋ ਚਾਹੁੰਦਾ ਆਪਣਾ ਪਰਿਵਾਰ ਪਾਲੇ, ਬੱਚਿਆਂ ਦੀ ਦੇਖਭਾਲ ਕਰ ਸਕੇ ਤੇ ਸੁੱਖ ਨਾਲ ਰੱਬ ਦੀ ਹਜ਼ੂਰੀ ਦੇ ਵਿੱਚ ਰਹਿ ਸਕੇ, ਉਹ ਕਿੱਦਾਂ ਇਹਨਾਂ ਹਾਲਾਤਾਂ ਤੋਂ ਬਾਹਰ ਆਵੇ?
ਹਾਂ ਹਾਂ, ਉਹ ਕਿਵੇਂ ਆਊ? ਉਹ ਇਕੱਲਾ ਆ ਸਕਦਾ, ਅਸੀਂ ਬਾਹਰ ਕਿਵੇਂ ਆ?
ਉਹ ਤਾਂ ਫਸ ਗਿਆ ਵਿਚਾਰਾ ਦੋਵਾਂ ਦੇ ਵਿੱਚ।
ਉਹ ਨਹੀਂ ਫਸਿਆ ਕੁਛ ਵੀ, ਕੋਈ ਨਹੀਂ ਫਸਿਆ।
ਹੂੰ
ਧਿਆਨ ਅਸਲ 'ਚ ਸਾਡਾ ਇਸ ਲੋਕ 'ਚ ਹੈ। ਜਿਹੜਾ ਇਸ ਲੋਕ ਦੇ ਵਿੱਚ ਧਿਆਨ ਹੈ ਜਿਨ੍ਹਾਂ ਦਾ, ਉਹ ਆਪਣੇ ਆਪ ਨੂੰ ਫਸਿਆ ਮੰਨਦੇ ਨੇ।
ਹੂੰ
ਆਹ ਲੋਕ ਤਾਂ ਤੁਹਾਡੇ ਸਰੀਰ ਦੀਆਂ ਲੋੜਾਂ ਵਾਸਤੇ ਸੀ। ਤੁਸੀਂ ਇੱਥੇ ਤੱਕ ਸੀਮਿਤ ਕਿਉਂ ਨਹੀਂ ਕਰਦੇ ਆਪਣੇ ਆਪ ਨੂੰ? ਤੁਸੀਂ ਗਲਤੀ ਤੁਹਾਡੀ ਹੈ, ਤੁਸੀਂ ਸ਼ਾਂਤੀ ਭਾਲਦੇ ਹੋ ਤਾਂ ਲੋੜਾਂ ਘਟਾਓ, ਸਿੰਪਲ ਲਿਵਿੰਗ ਵੱਲ ਜਾਓ, ਹਾਈ ਥਿੰਕਿੰਗ ਵੱਲ ਜਾਓ।
ਹੂੰ ਹੂੰ
ਪਰ ਇਹਦਾ ਰਸਤਾ ਤੁਸੀਂ ਵੀ ਨਹੀਂ ਬਣਾਇਆ ਹੋਇਆ। ਮਰੋ। ਉਸ ਆਦਮੀ ਵਾਸਤੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਜਿਹੜਾ ਮਾਇਆ ਦੀ ਦੌੜ 'ਚ ਹੈ। ਮਰੂ ਮਰੇ, ਅਸੀਂ ਕੀ ਲੈਣਾ ਉਹਨਾਂ ਤੇ?
ਬੇਸਿਕਲੀ ਮਾਇਆ ਦੀ ਦੌੜ ਦੇ ਵਿੱਚ ਉਸ ਆਦਮੀ ਅਤੇ ਉਸ ਮਿਨਿਸਟਰ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਸਾਰੇ ਇੱਕੋ ਹੀ ਨੇ, ਸਾਰੇ ਆਪਣੇ ਆਪਣੇ ਵਾਸਤੇ ਭੱਜ ਰਹੇ ਨੇ।
ਸਾਰੇ ਹੀ ਨੇ, ਕੌਣ ਨਹੀਂ ਹੈ? ਕਿਆ ਕੀ ਫਰਕ ਹੈ? ਕਹਿ ਰਹੇ ਨੇ ਸਾਰੇ ਇਮਾਨਦਾਰੀ ਇਮਾਨਦਾਰੀ।
ਹੂੰ ਹੂੰ ਦੇਸ਼ ਭਗਤੀ, ਇਮਾਨਦਾਰੀ।
ਜੇ ਉਸੇ ਬੰਦੇ ਦਾ ਕੋਈ ਬੱਚਾ ਅਫਸਰ ਹੋ ਜਵੇ, ਉਹ ਕਰਪਸ਼ਨ ਕਰੇ, ਉਹਨੂੰ ਕਿਹਾ ਵੀ ਘਰੋਂ ਨਿਕਲ, ਕਿਉਂ ਕਰਪਸ਼ਨ ਕਰਦਾ ਤੂੰ?
ਹੂੰ
ਇਹਦਾ ਮਤਲਬ ਅੰਦਰ ਤੇ ਤਾਂ ਉਹ ਵੀ ਹੈ, ਉਹ ਤਾਂ ਦਾਅ ਨਹੀਂ ਲੱਗਿਆ, ਡਾਕੂ ਉਹ ਵੀ ਹੈ।
ਨਹੀਂ ਹੁੰਦਾ, ਪ੍ਰੈਕਟੀਕਲੀ ਨਹੀਂ ਹੁੰਦਾ। ਸਹੀ ਗੱਲ ਹੈ।
ਜਿਹਦਾ ਦਾਅ ਲੱਗਿਆ ਉਹਨੂੰ ਰੌਲਾ ਪਾਉਂਦੇ ਨੇ ਖਾਂਦੇ ਨੂੰ ਦੇਖ ਕੇ।
ਹੂੰ
ਜਦ ਆਪਣਾ ਦਾਅ ਲੱਗੂ ਫਿਰ ਦੂਏ ਰੌਲਾ ਪਾਉਣਗੇ।
ਫਰਕ ਦੋਵਾਂ 'ਚ ਕੋਈ ਨਹੀਂ ਹੈ, ਆਪੋਜੀਸ਼ਨ ਵੀ ਤੇ ਉਹ ਵੀ ਇੱਕੋ ਹੀ ਨੇ।
ਇੱਕੋ ਹੀ ਹੈ, ਇੱਕੋ ਜਿਹੇ ਨੇ ਸਾਰੇ, ਇੱਕੋ ਹੀ ਨੇ
ਇਹ ਫਿਰ ਮੂਲ ਤੋਂ ਹੀ ਉਖਾੜਨਾ ਪੈਣਾ ਸਭ ਕੁਝ, ਜੜ ਤੋਂ ਹੀ।
ਬਿਲਕੁਲ। ਓਹੋ ਬਈ, ਮੈਂ ਕੱਲ੍ਹ ਵੀ ਕਿਹਾ ਸੀ ਕਿ ਜਿਹੜਾ ਗਰੀਬ ਹੈ
ਜੀ ਬਾਪੂ ਜੀ। ਹੂੰ
ਉਹਨੂੰ ਪਾੜੋ ਤੇ ਰਾਜ ਕਰੋ, ਸ਼ੈਤਾਨ ਕਰਦਾ। ਸ਼ੁਰੂ ਕਰਤੇ ਹੋਇਆ ਜਦ ਤੋਂ ਵੇਦ ਛੱਡਿਆ ਸੀ, ਜਦ ਤੋਂ ਸ਼ੁਰੂ ਹੋਇਆ। ਕਿਹਨੇ ਕੀਤਾ? ਸਿਮਰਤ ਸ਼ਾਸਤਰ ਵਾਲਿਆਂ ਨੇ ਕੀਤਾ, ਰਿਸ਼ੀ ਮੁਨੀਆਂ ਨੇ ਕੀਤਾ। ਧੜੇਬੰਦੀ ਬਣਾਈ ਧਰਮ 'ਚ। ਜਦ ਧਰਮ ਕਈ ਬਣ ਜਾਣਗੇ, ਜਿਵੇਂ ਅਸੀਂ ਕਹਿੰਦੇ ਸਰਬ ਧਰਮ, ਪਾੜ ਦੇਣਗੇ ਲੋਕਾਂ ਨੂੰ, ਡਿਵਾਈਡ ਕਰ ਦੇਣਗੇ, ਡਿਵਾਈਡ ਕਰਨਗੇ, ਰੂਲ ਕਰਨਗੇ।
ਹੂੰ
ਆਪ ਚੇਲੇ ਬਣ ਜਾਣਗੇ ਸੰਤਾਂ ਦੇ, ਰੂਲ ਕਰਨਗੇ। ਉਹ ਚੇਲਿਆਂ ਦੀਆਂ ਵੋਟਾਂ ਵੇਚਣਗੇ, ਲੀਡਰਾਂ ਨਾਲ ਕੰਪਰੋਮਾਈਜ਼ ਕਰ ਲੈਣਗੇ, ਉਹ ਮਹਾਂਪੁਰਸ਼ ਬਣ ਜਾਣਗੇ, ਲੀਡਰ ਉਹਨਾਂ ਨੂੰ ਮਹਾਂਪੁਰਸ਼ ਕਹਿ ਦੇਣਗੇ, ਉਹ ਲੀਡਰਾਂ ਨੂੰ ਗੁਰਮੁਖ ਕਹਿ ਦੇਣਗੇ, ਪਬਲਿਕ ਲੁੱਟੀ ਜਾਊਗੀ।
ਹੂੰ ਵਿਵਸਥਾ ਦੇ ਵਿੱਚ ਹੀ ਪ੍ਰੋਬਲਮ ਹੈ ਇਹਦਾ ਮਤਲਬ।
ਨੀਅਤ ਵਿੱਚ ਪ੍ਰੋਬਲਮ ਹੈ। ਵਿਵਸਥਾ ਨੀਅਤ ਦੇ ਉੱਤੇ ਆਧਾਰਿਤ ਹੈ। ਜੇ ਨੀਅਤ ਸਾਫ਼ ਹੈ, ਵਿਵਸਥਾ ਤਾਂ ਜਦ ਹੋਊ ਜਾਂ ਸਾਡੀ ਨੀਅਤ ਠੀਕ ਹੋਵੇ।
ਹਾਂ,
ਸਾਡੀ ਨੀਅਤ ਹੀ ਠੀਕ ਨਹੀਂ।
ਪਰ ਤੁਸੀਂ ਹੁਣੇ
ਨੀਅਤ ਰਾਸ ਕਰਨੀ ਹੈ ਧਰਮ ਨੇ।
ਗੱਲ ਕਹੀ ਸੀ ਨਾ ਕਿ ਜਿਵੇਂ ਕਿਸੇ ਨੇ ਇਲੈਕਸ਼ਨ ਲੜਨਾ ਪਾਰਟੀ ਨੇ, ਉਹ ਜਦੋਂ ਆਏਗੀ ਤਾਂ ਪੈਸਾ ਖਰਚ ਕਰਕੇ ਆਏਗੀ, ਪੈਸਾ ਲਏਗੀ ਉਹ ਜਿਸ ਵਿਅਕਤੀ ਤੋਂ, ਜਿਸ ਬਿਜ਼ਨਸਮੈਨ ਤੋਂ, ਉਹਨੂੰ ਫਾਇਦਾ ਫਿਰ ਦੇਣਾ ਹੀ ਪੈਣਾ ਹੈ।
ਹਾਂ, ਫਿਰ ਬਈ ਜਿੱਥੇ ਕਰਪਸ਼ਨ ਹੈ, ਇਲੈਕਸ਼ਨ ਹੈ, ਕਰਪਸ਼ਨ ਉੱਥੇ ਰਹੂਗੀ। ਇਲੈਕਸ਼ਨ ਕਿਉਂ ਹੈ, ਸਿਲੈਕਸ਼ਨ ਕਿਉਂ ਨਹੀਂ?
ਇਲੈਕਸ਼ਨ ਦੇ ਵਿੱਚ ਸ਼ੈਤਾਨ ਆਊਗਾ ਅੱਗੇ, ਮਾਇਆ ਵਾਲਾ ਆਊਗਾ। ਕੌਣ ਬੜਾ? ਮਾਇਆ ਵਡਿਆਈ, ਪੈਸੇ ਵਾਲਾ ਆਊਗਾ। ਬੜੇ ਆਦਮੀ ਨੇ, ਪੈਸਾ ਦਿੰਦੇ ਨੇ ਉਹਨਾਂ ਵਾਸਤੇ। ਅਮਰੀਕਾ ਦੀ ਗਵਰਨਮੈਂਟ ਕੰਮ ਕਰਦੀ ਹੈ, ਉਹਨਾਂ ਵਾਸਤੇ ਸਾਰੀਆਂ ਗਵਰਨਮੈਂਟਾਂ ਪੈਸੇ ਵਾਲਿਆਂ ਵਾਸਤੇ ਕੰਮ ਕਰਦੀਆਂ ਨੇ, ਪੈਸਾ ਉਹਨਾਂ ਕੋਲ ਹੈ।
ਬਸ ਹੁਣ ਸਮਝ ਦੇ ਵਿੱਚ ਆਈ ਕਿ ਇਹ ਜਿਹੜੀ ਯੂਨੀਵਰਸਲ ਚੱਲ ਰਿਹਾ ਕੰਮ ਅਸ਼ਾਂਤੀ ਦਾ, ਇਹ ਇਸ ਲਈ ਹੈ ਕਿ ਪੈਸਿਆਂ ਵਾਲਿਆਂ ਅਤੇ ਗਰੀਬਾਂ ਦੇ ਵਿੱਚ ਜੋ ਪਾੜਾ ਆ ਗਿਆ, ਉਹਦੇ ਕਾਰਨ ਹੈ।
ਹਾਂ, ਇਹ ਸ਼ਾਂਤੀ ਹੈ।
ਹਾਂ, ਇਹ ਅਸ਼ਾਂਤੀ ਹੈ।
ਉਹਨੂੰ ਰੋਕਦੇ ਰੋਕਦੇ ਕਮਿਊਨਿਜ਼ਮ ਨੂੰ, ਹੁਣ ਉਹਨਾਂ ਨੂੰ ਪਤਾ ਵੀ ਹੁਣ ਰੋਕੀਏ ਕਿਵੇਂ। ਜੇ ਤਾਂ ਪੈਸਾ ਮੰਗਦੇ ਨੇ ਮੁਲਕਾਂ ਤੋਂ, ਹੈ ਨਹੀਂ। ਕਿਹਦੇ ਕੋਲ ਹੈ ਪੈਸਾ?
ਜਿਹਦੇ ਕੋਲ ਹੈ ਉਹ ਬਿਜ਼ਨਸਮੈਨ ਹੈ ਉਹ।
ਪੈਸਾ ਕਿਹਦੇ ਕੋਲ ਹੈ? ਜਿਨ੍ਹਾਂ ਨੂੰ ਉਹਨਾਂ ਨੇ ਕਮਰੇ 'ਚ ਵੜ ਕੇ ਦਿੱਤੇ, ਉਹਨਾਂ ਦੇ ਕੋਲ ਹੈ, ਲੈ ਲੈਣ ਉਹਨਾਂ ਤੇ।
ਦਿੱਤੇ ਹੈ, ਨਹੀਂ ਲੈ ਸਕਦੇ।
ਕਿਉਂ ਨਹੀਂ ਲੈ ਸਕਦੇ? UNO ਲਵੇ, ਸਾਡਾ ਠੇਕਾ ਲਿਆ, ਤੁਸੀਂ ਦਿੱਤੇ ਕਿਉਂ ਉਹਨਾਂ ਨੂੰ? ਜਦ ਤੁਹਾਨੂੰ ਪਤਾ ਲੱਗ ਗਿਆ ਵੀ 25 ਪੈਸੇ, 15 ਪੈਸੇ ਪਬਲਿਕ ਹੋ ਜਾਂਦੇ ਜਿਹਦੇ ਵਾਸਤੇ ਤੁਸੀਂ ਦਿੰਦੇ ਹੋ 50, ਤੁਸੀਂ ਉਸ ਗਵਰਨਮੈਂਟ ਨੂੰ ਪੈਸਾ ਦੁਬਾਰਾ ਦਿੱਤਾ ਕਿਉਂ?
ਹਾਂ, ਕੋਈ ਇਹੀ ਜਾਓ।
ਕਿਉਂ ਦਿੱਤਾ? ਤਾਂ ਤੁਹਾਨੂੰ ਪਤਾ ਸੀ, ਅਸੀਂ ਕਿਉਂ ਦਈਏ ਪੈਸਾ? ਉਹ ਤੁਸੀਂ ਆਪਣੇ ਬੈਨੀਫਿਟ ਵਾਸਤੇ ਸਰਕਾਰਾਂ ਬਣਾਈਆਂ, ਸਾਡਾ ਮੁਲਕ ਲੁੱਟਿਆ, ਹਥਿਆਰ ਵੇਚੇ, ਲੜਾਈਆਂ ਕਰਵਾਈਆਂ, ਉਹ ਤੁਹਾਡੇ ਕਠਪੁਤਲੀ ਬਣੇ। ਪੈਸਾ ਪਬਲਿਕ ਤੇ ਮੰਗਦੇ ਹੋ, ਕਿਉਂ ਲਵੇ ਪਬਲਿਕ ਪੈਸਾ? ਕਿਉਂ ਜ਼ਿੰਮੇਵਾਰੀ ਲਵੇ ਪਬਲਿਕ ਇਹਨਾਂ ਲੀਡਰਾਂ ਦੀ ਕਰਤੂਤਾਂ ਦੀ? ਵਰਲਡ ਬੈਂਕ ਭਰੇ, ਇਹ ਲੀਡਰ ਭਰਨ, ਅਸੀਂ ਕਾਹਦੇ ਭਰੀਏ?
ਬਹੁਤ ਵਧੀਆ ਗੱਲ ਬਾਪੂ ਜੀ।